ਪਿਆਰੇ ਸਾਥੀਓ, ਅੱਜ ਮੈਂ ਜਿਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਿਹਾ, ਉਹ ਹੈ ਭਾਰਤ ਦਾ ਸੰਵਿਧਾਨ। ਭਾਰਤ ਦਾ ਸੰਵਿਧਾਨ ਇੱਕ ਡਰਾਫਟਿੰਗ ਕਮੇਟੀ ਦੁਆਰਾ ਲਿਖਿਆ ਗਿਆ ਸੀ, ਜਿਸ ਦੇ ਚੇਅਰਮੈਨ ਸਨ ਡਾਕਟਰ ਭੀਮ ਰਾਓ ਅੰਬੇਦਕਰ ਜੀ। ਤੇ ਜਿਹੜਾ ਭਾਰਤ ਦਾ ਸੰਵਿਧਾਨ ਮੇਰੀ ਨਿੱਜੀ ਲਾਇਬ੍ਰੇਰੀ ਦੇ ਵਿੱਚ ਮੌਜੂਦ ਹੈ, ਉਹ ਹਿੰਦੀ ਵਰਸ਼ਨ ਹੈ। ਇੱਕ ਸੰਵਿਧਾਨ ਦਾ ਅੰਗਰੇਜ਼ੀ ਵਰਸ਼ਨ ਸੀ, ਇੱਕ ਸੰਵਿਧਾਨ ਦਾ ਹਿੰਦੀ ਵਰਸ਼ਨ ਸੀ। ਜਿਹੜਾ ਹਿੰਦੀ ਵਰਸ਼ਨ ਹੈ, ਉਸ ਦੀ ਹੂਬਹੂ ਕਾਪੀ ਜਿਹੜੀ ਹੈ ਉਹ ਮੇਰੇ ਕੋਲ ਮੇਰੀ ਨਿੱਜੀ ਲਾਇਬ੍ਰੇਰੀ ਦੇ ਵਿੱਚ ਮੌਜੂਦ ਹੈ। ਇਸ ਵਿੱਚ ਤੁਸੀਂ ਦੇਖ ਸਕਦੇ ਹੋ, ਜਦੋਂ ਸੰਵਿਧਾਨ ਸ਼ੁਰੂ ਕੀਤਾ, ਇਸ ਦਾ ਪਹਿਲਾ ਭਾਰਤ ਕਾ ਸੰਵਿਧਾਨ, ਜਿਹੜਾ ਚਿੰਨ੍ਹ ਆ ਸਾਡਾ ਰਾਸ਼ਟਰੀ ਚਿੰਨ੍ਹ ਸਤਿਆਮੇਵ ਜਯਤੇ, ਉਸ ਤੋਂ ਸ਼ੁਰੂ ਹੁੰਦਾ। ਫਿਰ ਭਾਰਤ ਕਾ ਸੰਵਿਧਾਨ ਪ੍ਰਸਤਾਵਨਾ, ਜਿਹਨੂੰ ਪ੍ਰੀਐਮਬਲ ਵੀ ਆਪਾਂ ਕਹਿੰਦੇ ਨੇ, ਇਸ ਤੇ ਇਹ ਲਿਖਿਆ ਹੈ ਵੀ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਇਹ ਜਿਹੜਾ ਸੰਵਿਧਾਨ ਹੈ ਸੰਵਿਧਾਨ ਸਭਾ ਦੁਆਰਾ ਜਿਹੜਾ ਆ ਅਪਰੂਵ ਕੀਤਾ ਗਿਆ। ਤੇ ਇਹ ਭਾਗ ਇੱਕ ਹੈ, ਸੰਘ ਔਰ ਉਸਕਾ ਰਾਜਯ ਖੇਤਰ। ਤੇ ਜਿਹੜੇ ਅਸਲੀ ਸੰਵਿਧਾਨ ਆ, ਅੰਗਰੇਜ਼ੀ ਵਰਸ਼ਨ ਵਿੱਚ ਵੀ ਤੇ ਹਿੰਦੀ ਵਰਸ਼ਨ ਦੇ ਵਿੱਚ ਵੀ, ਉੱਥੇ ਬਹੁਤ ਸਾਰੀ ਜਿਹੜੀ ਆ ਬੇਲਾਂ, ਬੂਟੇ, ਇਸ ਤਰ੍ਹਾਂ ਸਜਾਵਟੀ ਬੇਲਾਂ ਬਣਾਈਆਂ ਗਈਆਂ। ਕਹਿੰਦੇ ਵੀ ਇਹ ਜਿਹੜੀਆਂ ਇਹ ਆਲੇ ਦੁਆਲੇ ਆ, ਜਿਹੜੇ ਅਸਲੀ ਸੰਵਿਧਾਨ ਆ, ਅੰਗਰੇਜ਼ੀ ਵਰਸ਼ਨ ਵਿੱਚ ਵੀ ਤੇ ਹਿੰਦੀ ਵਰਸ਼ਨ ਵੀ, ਇਹ ਸੋਨੇ ਦੀ ਕਸ਼ੀਦਾਕਾਰੀ ਜਿਹੜੀ ਹੈ ਉਹ ਕੀਤੀ ਗਈ ਹੈ। ਤੇ ਜਿਹੜੇ ਅਸਲੀ ਸੰਵਿਧਾਨ ਆ, ਜਿਸ ਦੀਆਂ ਦੋ ਕਾਪੀਆਂ ਨਵੀਂ ਸੰਸਦ ਦੀ ਲਾਇਬ੍ਰੇਰੀ ਦੇ ਵਿੱਚ ਮੌਜੂਦ ਆ, ਉਸ ਜਿਹੜਾ ਕਿ ਇੱਕ ਹੀਲੀਅਮ ਨਾਲ ਭਰੇ ਗੈਸ ਚੈਂਬਰ ਦੇ ਵਿੱਚ ਜਿਹੜੇ ਉਹ ਰੱਖੇ ਗਏ ਆ। ਉਸ ਅਸਲੀ ਸੰਵਿਧਾਨ ਦੇ ਵਿੱਚ, ਜਿਹੜਾ ਅਸਲੀ ਸੰਵਿਧਾਨ ਆ, ਉੱਤੇ ਜਿਹੜੇ ਆ ਉਹ ਚਿੱਤਰ ਵੀ ਜਿਹੜੇ ਆ ਉਹ ਉਹ ਬਣਾਏ ਗਏ ਆ। ਤੇ ਇਸ ਸੰਵਿਧਾਨ ਦੇ ਜੇ ਵਿੱਚ ਬਾਈ ਭਾਗ, ਤਿੰਨ ਸੌ ਪਚਾਨਵੇਂ ਅਨੁਛੇਦ ਤੇ ਉਸ ਵੇਲੇ ਅੱਠ ਅਨੁਸੂਚੀਆਂ ਸਨ, ਜਿਹੜੀਆਂ ਕਿ ਹੁਣ ਵੱਧ ਗਈਆਂ। ਇਹ ਤੁਸੀਂ ਦੇਖੋ, ਜਿਹੜਾ ਸੰਵਿਧਾਨ ਹੈ, ਇਹ ਮੇਰੇ ਕੋਲ ਜਿਹੜੀ ਆ ਹਿੰਦੀ ਵਰਸ਼ਨ ਆ, ਉਹਦੀ ਜਿਹੜੀ ਆ ਅਸਲੀ ਹੂਬਹੂ ਜਿਹੜੀ ਆ ਉਹ ਕਾਪੀ ਮੌਜੂਦ ਹੈ। ਭਾਰਤੀ ਸੰਵਿਧਾਨ ਦੇ ਅੰਗਰੇਜ਼ੀ ਵਰਸ਼ਨ ਦੀ ਪ੍ਰਿੰਟਿੰਗ ਕਾਪੀ ਵੀ ਮੇਰੀ ਨਿੱਜੀ ਲਾਇਬ੍ਰੇਰੀ ਦੇ ਵਿੱਚ ਮੌਜੂਦ ਹੈ, The Constitution of India, Doctor B R Ambedkar. ਇਹ ਸੰਵਿਧਾਨ ਇੱਕ ਡਰਾਫਟਿੰਗ ਕਮੇਟੀ ਦੁਆਰਾ ਲਿਖਿਆ ਗਿਆ ਸੀ, ਜਿਸ ਵਿੱਚ ਸਨ ਡਾਕਟਰ ਬੀ ਆਰ ਅੰਬੇਡਕਰ ਜੀ chairman, Honourable Alladi Krishna Swami Aiyar, Honourable N Gopal Swami Ayyangar, Doctor K M Munshi, Honourable Syed Muhammad Saadulla, Honourable B L Mitter, Honourable D P Khaitan. ਇਹ ਡਰਾਫਟਿੰਗ ਕਮੇਟੀ ਸੀ ਜਿਨ੍ਹਾਂ ਨੇ ਸੰਵਿਧਾਨ ਜਿਹੜਾ ਉਹ ਤਿਆਰ ਕੀਤਾ ਸੀਗਾ। ਤੇ ਇਸ ਡਰਾਫਟਿੰਗ ਕਮੇਟੀ ਨੇ ਜਿਹੜਾ ਸੰਵਿਧਾਨ ਆ ਪੱਚੀ ਨਵੰਬਰ ਉੱਨੀ ਸੌ ਉਣੰਜਾ ਨੂੰ ਸੰਵਿਧਾਨ ਸਭਾ ਦੇ ਸਾਹਮਣੇ ਪੇਸ਼ ਕਰ ਦਿੱਤਾ ਸੀਗਾ ਤੇ ਉਹਨਾਂ ਨੇ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਇਸ ਨੂੰ ਜਿਹੜਾ ਉਹ ਅਸੈਪਟ ਕਰ ਲਿਆ ਸੀਗਾ, ਅਪਰੂਵ ਕਰ ਲਿਆ ਸੀਗਾ। ਤੇ ਉਸ ਸੰਵਿਧਾਨ ਸਭਾ ਨੇ, ਸਾਰੀ ਸੰਵਿਧਾਨ ਸਭਾ ਨੇ ਜਿਹੜੇ ਇੱਥੇ ਇਸ ਸੰਵਿਧਾਨ ਤੇ ਜਿਹੜੇ ਆ ਉਹ ਸਾਈਨ ਕੀਤੇ ਸਨ। ਤੇ ਜੇ ਆਪਾਂ ਦੇਖੀਏ ਇਸ ਸੰਵਿਧਾਨ ਦੇ ਵਿੱਚ ਇੱਕ ਆਰਟੀਕਲ ਬੱਤੀ ਹੈ ਜਿਸ ਨੂੰ ਕਿ ਸੰਵਿਧਾਨ ਦੀ ਆਤਮਾ ਕਿਹਾ ਜਾਂਦਾ ਹੈ, ਉਹ right to constitutional remedies, remedies for enforcement of rights conferred by this part one, the right to move the Supreme Court by appropriate proceeding for the enforcement of the rights conferred by this part is guaranteed. ਇਹ ਆਰਟੀਕਲ ਬੱਤੀ ਨੂੰ ਸੰਵਿਧਾਨ ਦੀ ਆਤਮਾ ਕਿਹਾ ਜਾਂਦਾ ਤੇ ਸੰਵਿਧਾਨ ਦੇ ਵਿੱਚ ਹਰ ਚੀਜ਼ ਮੌਜੂਦ ਹੈ ਜਿਸ ਨਾਲ ਦੇਸ਼ ਦਾ ਪ੍ਰਸ਼ਾਸਨ ਚਲਾਇਆ ਜਾਂਦਾ। ਜੇ ਆਪਾਂ ਇੱਕ ਲਾਈਨ ਦੇ ਵਿੱਚ ਕਹਿਣਾ ਹੋਵੇ ਵੀ ਸੰਵਿਧਾਨ ਕੀ ਹੈ, ਸੰਵਿਧਾਨ ਇੱਕ ਕਾਨੂੰਨਾਂ ਦਾ ਸੰਗ੍ਰਹਿ ਹੈ। ਤੇ ਇਸ ਵਿੱਚ ਜਦੋਂ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਸੰਵਿਧਾਨ ਜਿਹੜਾ ਅਪਰੂਵ ਕੀਤਾ ਗਿਆ ਅਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ ਉਹ ਸੰਵਿਧਾਨ ਲਾਗੂ ਕੀਤਾ ਗਿਆ, ਉਸ ਵੇਲੇ ਇਸ ਵਿੱਚ ਇਹ ਲਿਖਿਆ ਆ ਵੀ ਜਿਹੜੀ ਪ੍ਰੈਜ਼ੀਡੈਂਟ ਦੀ ਜਿਹੜੀ ਆ ਤਨਖਾਹ ਆ ਉਹ ਦਸ ਹਜ਼ਾਰ ਰੁਪਏ ਮਹੀਨਾ, ਦਾ ਗਵਰਨਰ ਆਫ ਆ ਸਟੇਟ ਪਚਵੰਜਾ ਸੌ ਰੁਪਏ। ਤੇ ਪਾਰਟ ਡੀ ਦੇ ਵਿੱਚ ਲਿਖਿਆ ਗਿਆ ਵੀ provision to the judge of the Supreme Court and of the High Courts, ਉਹਨਾਂ ਦੀ ਸੈਲਰੀ ਚੀਫ ਜਸਟਿਸ ਦੀ ਦਸ ਹਜ਼ਾਰ ਰੁਪਏ ਅਤੇ ਐਨੀ ਅਦਰ ਜੱਜ ਨੌਂ ਹਜ਼ਾਰ ਰੁਪਏ ਜਿਹੜੀ ਆ ਹੋਏਗੀ। ਇਸ ਸੰਵਿਧਾਨ ਦੇ ਵਿੱਚ ਜਿਹੜਾ ਪੂਰਾ ਸੰਵਿਧਾਨ ਆ ਉਸਦੇ ਉਸ ਵੇਲੇ ਬਾਈ ਭਾਗ ਸਨ, ਤਿੰਨ ਸੌ ਪਚਾਨਵੇਂ ਅਨੁਛੇਦ ਸਨ ਤੇ ਉਸ ਵੇਲੇ ਅੱਠ ਅਨੁਸੂਚੀਆਂ ਸਨ। ਤੇ ਜਿਹੜੀ ਇਸ ਸੰਵਿਧਾਨ ਦੇ ਵਿੱਚ ਜਿਹੜੀ ਕੈਲੀਗ੍ਰਾਫਰ ਕੀਤਾ ਸੀਗਾ, ਮੰਨ ਲਓ ਸਜਾਵਟੀ ਲਿਖਾਈ ਦੇ ਵਿੱਚ ਇਹਨੂੰ ਲਿਖਿਆ ਸੀਗਾ ਰਾਏ ਬਿਹਾਰੀ ਨਰੈਣ ਰਾਏਜ਼ਾਦਾ ਨੇ ਉਹ ਉਹਨੂੰ ਲਿਖਿਆ ਸੀਗਾ। ਤੇ ਇੱਕ ਇਹ ਨੰਦ ਲਾਲ ਬੋਸ ਜੀ, ਉਹਨਾਂ ਨੇ ਇਸ ਸੰਵਿਧਾਨ ਦੇ ਨੂੰ ਸਜਾਇਆ ਸੀਗਾ ਬੇਲਾਂ ਦੇ ਨਾਲ ਤੇ ਚਿੱਤਰਾਂ ਦੇ ਨਾਲ। ਤੇ ਉਸ ਉਹਨਾਂ ਨੇ ਜਿਹੜਾ ਪਦਮ ਸ਼੍ਰੀ ਆ ਤੇ ਭਾਰਤ ਰਤਨ ਆ, ਜਿਹੜਾ ਭਾਰਤ ਦੇ ਸਭ ਤੋਂ ਵੱਡੇ ਜਿਹੜੇ ਅਵਾਰਡ ਆ, ਉਹਨਾਂ ਨੂੰ ਵੀ ਜਿਹੜਾ ਉਹ ਡਿਜ਼ਾਈਨ ਕੀਤਾ ਸੀਗਾ। ਉਸ ਵੇਲੇ ਸੰਵਿਧਾਨ ਬਣਾਉਣ ਤੇ ਚੌਂਹਠ ਲੱਖ ਰੁਪਈਆ ਲਗਭਗ, ਥੋੜੇ ਜਿਹੇ ਪੈਸੇ ਘੱਟ ਸਨ, ਚੌਂਹਠ ਲੱਖ ਰੁਪਈਆ ਜਿਹੜਾ ਉਹ ਖਰਚ ਆਇਆ ਸੀਗਾ। ਇਸ ਤੇ ਸੰਵਿਧਾਨ ਤੇ ਜਿਹੜੇ ਸੰਵਿਧਾਨ ਸਭਾ ਨੇ ਜਿਹੜੇ ਸਾਈਨ ਕੀਤੇ ਆ, ਉਹ ਜਿਹੜੇ ਸਾਰੇ ਸਾਈਨ ਆ ਦੋ ਸੌ ਚੁਰਾਸੀ ਜਿਹੜੇ ਆ ਆ ਸਾਈਨ ਕੀਤੇ ਆ। ਹਰ ਸੰਵਿਧਾਨ ਜਿਹੜਾ ਸਭਾ ਦਾ ਮੈਂਬਰ ਸੀਗਾ, ਉਹਦੇ ਜਿਹੜੇ ਆ ਉਹ ਇੱਥੇ ਦਸਤਖਤ ਕੀਤੇ ਗਏ ਆ। ਇੱਥੋਂ ਦੇਖ ਲਓ, ਆ ਪਹਿਲੇ ਜਿਹੜੇ ਸਾਈਨ ਕੀਤੇ ਆ ਰਜਿੰਦਰ ਪ੍ਰਸਾਦ ਜੀ ਤੇ ਜਵਾਹਰ ਲਾਲ ਨਹਿਰੂ, ਇਸ ਤਰ੍ਹਾਂ ਹੋਰ ਜਿਹੜੇ ਸੰਵਿਧਾਨ ਸਭਾ ਦੇ ਮੈਂਬਰ ਸਨ, ਉਹਨਾਂ ਨੇ ਜਿਹੜੇ ਆ ਉਹ ਦਸਤਖਤ ਜਿਹੜੇ ਆ ਉਹ ਕੀਤੇ ਆ। ਤੇ ਜਿਹੜੇ ਜਿਹੜਾ ਅਸਲੀ ਜਿਹੜਾ ਸੰਵਿਧਾਨ ਆ, ਜਿਹੜਾ ਇੰਗਲਿਸ਼ ਵਰਸ਼ਨ ਵੀ ਤੇ ਹਿੰਦੀ ਵਰਸ਼ਨ ਵੀ, ਇਹ ਜਿਹੜੇ ਆ ਨਵੀਂ ਜਿਹੜੀ ਸੰਸਦ ਆ ਉਹਦੀ ਲਾਇਬ੍ਰੇਰੀ ਦੇ ਵਿੱਚ ਰੱਖੇ ਗਏ ਆ ਸੰਭਾਲ ਕੇ, ਤੇ ਹੀਲੀਅਮ ਦੇ ਨਾਲ ਭਰਿਆ ਇੱਕ ਗੈਸ ਚੈਂਬਰ ਆ, ਉਹਦੇ ਵਿੱਚ ਜਿਹੜੇ ਆ ਇਹ ਜਿਹੜੇ ਆ ਅਸਲੀ ਸੰਵਿਧਾਨ ਦੀਆਂ ਜਿਹੜੀਆਂ ਕਾਪੀਆਂ ਆ ਉਹ ਸੰਭਾਲੀਆਂ ਗਈਆਂ। ਮੈਂ ਭਾਰਤ ਦੇ ਹਰ ਨਾਗਰਿਕ ਨੂੰ ਇਹ ਰਿਕੁਐਸਟ ਕਰਦਾ ਵੀ ਸਾਨੂੰ ਹਰ ਨੂੰ ਇਹ ਸੰਵਿਧਾਨ ਪੜ੍ਹਨਾ ਜ਼ਰੂਰ ਚਾਹੀਦਾ। ਇਹ ਜਿਹੜਾ ਈਜ਼ੀਲੀ ਜਿਹੜਾ ਆ ਤੁਹਾਨੂੰ ਜਿਹੜੀ ਪ੍ਰਿੰਟਿੰਗ ਕਾਪੀ ਆ ਉਹ ਮੁਹੱਈਆ ਹੋ ਜਾਂਦੀ ਹੈ।